ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜ੍ਹੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਇਸ ਵੇਲੇ ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਮੌਜੂਦ ਹਾਂ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਪੰਜਾਬ ਦੇ ਵਿੱਚ ਬਾੜ੍ਹ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ NGOs, ਅਲੱਗ-ਅਲੱਗ ਸੰਸਥਾਵਾਂ, ਧਾਰਮਿਕ ਲੋਕ, ਸਿਆਸੀ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਭਾਰਤ 'ਚ ਜਦ ਵੀ ਕਿਤੇ ਕੋਈ ਮੁਸੀਬਤ ਆਈ, ਹੜ੍ਹ ਆਏ, ਕਿਤੇ ਸੁੱਕਾ ਪੈ ਗਿਆ, ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਲਜ਼ਲਾ ਆਇਆ, ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ। ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੱਕ ਐਲਾਨ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਰੋਜ਼ਾਨਾ ਹੀ ਤਕਰੀਬਨ ਦੋ-ਦੋ, ਤਿੰਨ-ਤਿੰਨ ਦਰਜਨ ਗੱਡੀਆਂ ਰਸਦ ਦੀਆਂ ਜਿਹੜੀਆਂ ਉਹ ਪਹੁੰਚ ਰਹੀਆਂ। ਤੇ ਇਸੀ ਦੌਰਾਨ ਸਾਡੇ ਕੋਲ ਬਹੁਤ ਸਾਰੇ ਡਾਕਟਰ ਸਾਹਿਬਾਨ ਵੀ ਦਿੱਲੀ ਤੋਂ, ਦੇਹਰਾਦੂਨ ਤੋਂ, ਸਹਾਰਨਪੁਰ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਅੱਜ ਅਸੀਂ ਅਹਿਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਹਾਂ, ਤਾਂ ਕਿ ਜਿਹੜੇ ਹੁਣ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਤੇ ਉਹ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ, ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ, ਹਿੰਦੂ ਭਰਾ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਦੇ ਰਹੀਆਂ, ਉਹਦੇ ਵਿੱਚ ਅਸੀਂ ਵੀ ਆਪਣਾ ਥੋੜ੍ਹਾ ਜਿਹਾ ਯੋਗਦਾਨ ਜਿਹੜਾ ਹੈ ਉਹ ਪਾ ਸਕੀਏ। ਇਸ ਲਈ ਜਿਹੜੀ ਅੱਜ ਐਂਬੂਲੈਂਸ ਜਿਹੜੀ ਹੈ ਲਾਂਚ ਕੀਤੀ ਗਈ ਹੈ, ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਕਿੱਟਾਂ ਔਰ ਸ਼ੂਗਰ ਟੈਸਟ ਕਰਨ ਦੇ ਲਈ ਆਕਸੀਜਨ, ਇਹ ਤੋਂ ਇਲਾਵਾ ਡ੍ਰਿਪ ਲਾਉਣ ਦਾ ਪ੍ਰਬੰਧ, ਤਾਂ ਕਿ ਜਦ ਕੋਈ ਟੀਮ ਜਾਵੇ ਜੋ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ, ਮੁੱਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਏਗਾ। ਤੇ ਬਸ ਇਸੀ ਨੇਕ ਨੀਤੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਔਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ, ਤੇ ਇਹ ਐਂਬੂਲੈਂਸ ਜਿਹੜੀ ਹੈ ਅੱਜ ਸਮਰਪਿਤ ਕੀਤੀ ਜਾਵੇ।
ਕਹਿ ਸਕਦੇ ਇਹਦੇ 'ਚ ਤਕਰੀਬਨ ਸਾਰੇ ਟ੍ਰੀਟਮੈਂਟ ਕੀਤੇ ਜਾਣਗੇ ਐਂਬੂਲੈਂਸ?
ਹਾਂ, ਕੋ ਟੋਟਲ ਜਾਣੀ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਆ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾਵਾਂਗੇ।
ਇਮਾਮ ਸਾਹਿਬ, ਇਹਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਤੇ ਜਾਏਗੀ ਕਿ
ਨਹੀਂ, ਨਹੀਂ, ਰੋਜ਼ ਅਸੀਂ ਦੇਖੋ, ਇਹ ਤਾਂ ਬਹੁਤ ਛੋਟੀ ਜਿਹੀ ਸੇਵਾ ਹੈ, ਸਰਕਾਰ ਵੀ ਕਰ ਰਹੀ ਹੈ, ਅਲੱਗ-ਅਲੱਗ ਐਨਜੀਓਜ਼ ਵੀ ਕਰ ਰਹੀਆਂ। ਸਾਡੀ ਜਿਹੜੀ ਅਹਿਰਾਰ ਫਾਊਂਡੇਸ਼ਨ ਹੈ ਉਹ ਸਿੱਖ ਔਰ ਹਿੰਦੂ ਭਰਾਵਾਂ ਦੀ ਜਿਹੜੀਆਂ ਕਈ ਐਨਜੀਓਜ਼ ਚੱਲ ਰਹੀਆਂ, ਉਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ। ਰੋਜ਼ਾਨਾ ਡਾਕਟਰ ਸਾਡੇ ਅਲੱਗ-ਅਲੱਗ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੁਣ ਲਵਾਂਗੇ, ਮਤਲਬ ਜਿੱਥੇ ਜਿੱਥੇ ਜ਼ਰੂਰਤ ਹੋਏਗੀ ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਹੈ ਉਹ ਨਵਾਂ ਰੂਟ ਤੈਅ ਰੋਜ਼ਾਨਾ ਅਲੱਗ ਜਗ੍ਹਾ ਤੇ 2-2.5 ਮਹੀਨੇ ਤੱਕ ਲਗਾਤਾਰ, ਜਦ ਤੱਕ, ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀਬਤ ਆ ਰਹੀ।
ਮਤਲਬ ਰੋਜ਼ ਅਲੱਗ ਜਗ੍ਹਾ ਤੇ?
ਅਸੀਂ ਕੱਲ੍ਹ ਪਰਸੋਂ ਵੀ ਗਏ ਸੀ ਤਰਨ ਤਾਰਨ ਦੇ ਇਲਾਕੇ 'ਚ, ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਫਿੰਸੀਆਂ ਨਿਕਲ ਰਹੀਆਂ, ਫੰਗਲ ਇਨਫੈਕਸ਼ਨ ਹੋ ਰਿਹਾ, ਬੁਖਾਰ ਹੋ ਰਿਹਾ ਔਰ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮੱਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ, ਉਹਨਾਂ ਦੀ ਜਿਹੜੀ ਬਦਬੂ ਹੈ, ਸਮੈਲ, ਉਹਦੀ ਵਜ੍ਹਾ ਨਾਲ ਬੜੀ ਦਿੱਕਤ ਆ ਰਹੀ ਹੈ ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਿਹੜੀ ਉਹ ਜਾਰੀ ਰਹੇ।
ਜੀ, ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਪਬਲਿਕ ਨੂੰ ਤੇ ਕਾਫੀ ਲੋਕ ਤੁਹਾਡੇ ਨਾਲ ਜੁੜੇ, ਤੇ ਹੁਣ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੋਈ ਨਹੀਂ, ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ, ਭਰਾਵਾਂ ਨੂੰ ਅੱਜ ਮਸਜਿਦ 'ਚ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ, ਅਸੀਂ ਮਦਦ ਨਹੀਂ ਕਰ ਰਹੇ, ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ। ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਜਨਮ ਦਿਨ ਆਇਆ 6 ਤਰੀਕ ਨੂੰ ਆਈਓ, ਜਿਹਨੂੰ ਅਸੀਂ 12 ਵਫਾਤ ਵੀ ਕਹਿੰਦੇ ਹਾਂ, ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ 'ਚ ਇਸ ਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਹੈ ਆਪਣੇ ਹੜ੍ਹ ਪੀੜਤਾਂ ਦੇ ਉੱਤੇ ਖਰਚ ਕੀਤੀ ਜਾਵੇ, ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ। ਲੇਕਿਨ ਇਸ ਦੇ ਨਾਲ ਨਾਲ ਅਸੀਂ ਫਰਾਡ ਤੋਂ ਬਚਣ ਦੇ ਲਈ ਇਹ ਦੋ ਸਪਸ਼ਟ ਗੱਲਾਂ 'ਚ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ। ਜਿਹੜੇ ਲੋਕ ਆਪ ਆਏ, ਪਿਆਰ ਨਾਲ ਆਏ, ਮੁਹੱਬਤ ਨਾਲ ਆਏ, ਉਹਨਾਂ ਦਾ ਸਿਹਰਾ ਜੋ ਵੀ ਉਹਨਾਂ ਦਾ ਭੇਟਾ ਹੈ ਉਹ ਅਸੀਂ ਸਤਿਕਾਰ ਵਜੋਂ ਲਿੱਤਾ। ਲੇਕਿਨ ਅਸੀਂ ਇਹ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਕਿ ਅੱਗੇ ਤੋਂ ਮਤਲਬ ਮਿਸਾਲ ਦੇ ਤੌਰ ਤੇ ਅਸੀਂ ਇਹਨੂੰ ਪ੍ਰੋਫੈਸ਼ਨ 'ਚ ਨਹੀਂ ਲਿਜਾਣਾ ਚਾਹੁੰਦੇ, ਮੁਹੱਬਤ ਦੀ ਗੱਲ ਹੈ, ਉਹਨੂੰ ਮੁਹੱਬਤ ਤੱਕ ਹੀ ਰੱਖਣਾ ਚਾਹੁੰਦੇ।
ਭਾਈਚਾਰਾ ਨਿਭਾਇਆ ਜਾ ਰਿਹਾ ਪੂਰੀ ਤਰ੍ਹਾਂ।
ਭਾਈਚਾਰਾ ਪੂਰੀ ਤਰ੍ਹਾਂ ਨਿਭਾਇਆ ਜਾ ਰਿਹਾ, ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ। ਹੁਣ ਤੱਕ ਜਿੰਨੇ ਵੀ ਮੁਸਲਮਾਨ ਭਰਾ ਬਾਹਰਲੇ ਸੂਬਿਆਂ ਤੋਂ ਆਏ, ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ, ਉਹਨਾਂ ਨੇ ਮੈਨੂੰ ਇਸ ਗੱਲ ਤੋਂ ਸੁਣ ਕੇ ਖੁਸ਼ੀ ਹੁੰਦੀ ਸੀ। ਉਹ ਕਹਿੰਦੇ ਗਏ ਤਾਂ ਅਸੀਂ ਆਪ ਤੁਹਾਡੇ ਕੋਲ ਸੀਗੇ ਕਿ ਸਮਾਨ ਲੈ ਕੇ ਆਏ ਹਾਂ, ਰਾਹਤ ਦਾ ਸਮਾਨ ਲੈ ਆਏ, ਕੋਈ ਰਾਸ਼ਨ ਲੈ ਆਏ, ਤਰਪਾਲਾਂ ਲੈ ਆਏ, ਮੱਛਰਦਾਨੀਆਂ ਲੈ ਕੇ ਆਏ, ਡਾਈਪਰ ਲੈ ਆਏ, ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾਂ ਬਣਾ ਕੇ ਭੇਜੀਆਂ ਸੀ ਮਸਜਿਦਾਂ ਨੂੰ। ਲੇਕਿਨ ਜਦ ਕਿਤੇ ਗਏ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ ਵੀ, ਤੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ, ਚਾਹ ਪੀਓਗੇ ਕਿ ਨਹੀਂ ਪੀਓਗੇ। ਇਸ ਲਈ ਹੜ੍ਹ ਦੇ ਵਿੱਚ ਵੀ ਪੰਜਾਬੀਆਂ ਨੇ ਬਾਹਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ, ਚਾਹ ਪਾਣੀ ਪਿਲਾ ਕੇ ਭੇਜਿਆ। ਤੇ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ, ਜਿਨ੍ਹਾਂ ਨੇ ਭਾਈ ਮਰਦਾਨੇ, ਭਾਈ ਲਾਲੋ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ, ਜਿਹਦੇ 'ਚ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦੇ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਖੜ੍ਹੇ ਨਜ਼ਰ ਆਏ। ਔਰ ਅੱਜ ਵੀ ਮੈਂ ਸੋਚਦਾ ਕਿ ਇਹ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ ਹੈ ਨਜ਼ਰ ਆ ਰਹੀ ਹੈ। ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਇਸ ਵੇਲੇ ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਮੌਜੂਦ ਹਾਂ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਪੰਜਾਬ ਦੇ ਵਿੱਚ ਬਾੜ੍ਹ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ NGOs, ਅਲੱਗ-ਅਲੱਗ ਸੰਸਥਾਵਾਂ, ਧਾਰਮਿਕ ਲੋਕ, ਸਿਆਸੀ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਭਾਰਤ 'ਚ ਜਦ ਵੀ ਕਿਤੇ ਕੋਈ ਮੁਸੀਬਤ ਆਈ, ਹੜ੍ਹ ਆਏ, ਕਿਤੇ ਸੁੱਕਾ ਪੈ ਗਿਆ, ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਲਜ਼ਲਾ ਆਇਆ, ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ। ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੱਕ ਐਲਾਨ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਰੋਜ਼ਾਨਾ ਹੀ ਤਕਰੀਬਨ ਦੋ-ਦੋ, ਤਿੰਨ-ਤਿੰਨ ਦਰਜਨ ਗੱਡੀਆਂ ਰਸਦ ਦੀਆਂ ਜਿਹੜੀਆਂ ਉਹ ਪਹੁੰਚ ਰਹੀਆਂ। ਤੇ ਇਸੀ ਦੌਰਾਨ ਸਾਡੇ ਕੋਲ ਬਹੁਤ ਸਾਰੇ ਡਾਕਟਰ ਸਾਹਿਬਾਨ ਵੀ ਦਿੱਲੀ ਤੋਂ, ਦੇਹਰਾਦੂਨ ਤੋਂ, ਸਹਾਰਨਪੁਰ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਅੱਜ ਅਸੀਂ ਅਹਿਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਹਾਂ, ਤਾਂ ਕਿ ਜਿਹੜੇ ਹੁਣ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਤੇ ਉਹ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ, ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ, ਹਿੰਦੂ ਭਰਾ, ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਦੇ ਰਹੀਆਂ, ਉਹਦੇ ਵਿੱਚ ਅਸੀਂ ਵੀ ਆਪਣਾ ਥੋੜ੍ਹਾ ਜਿਹਾ ਯੋਗਦਾਨ ਜਿਹੜਾ ਹੈ ਉਹ ਪਾ ਸਕੀਏ। ਇਸ ਲਈ ਜਿਹੜੀ ਅੱਜ ਐਂਬੂਲੈਂਸ ਜਿਹੜੀ ਹੈ ਲਾਂਚ ਕੀਤੀ ਗਈ ਹੈ, ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਕਿੱਟਾਂ ਔਰ ਸ਼ੂਗਰ ਟੈਸਟ ਕਰਨ ਦੇ ਲਈ ਆਕਸੀਜਨ, ਇਹ ਤੋਂ ਇਲਾਵਾ ਡ੍ਰਿਪ ਲਾਉਣ ਦਾ ਪ੍ਰਬੰਧ, ਤਾਂ ਕਿ ਜਦ ਕੋਈ ਟੀਮ ਜਾਵੇ, ਜੋ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ, ਮੁੱਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਏਗਾ। ਤੇ ਬਸ ਇਸੀ ਨੇਕ ਨੀਤੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਔਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ, ਤੇ ਇਹ ਐਂਬੂਲੈਂਸ ਜਿਹੜੀ ਹੈ ਅੱਜ ਸਮਰਪਿਤ ਕੀਤੀ ਜਾਵੇ।
ਕਹਿ ਸਕਦੇ ਇਹਦੇ 'ਚ ਤਕਰੀਬਨ ਸਾਰੇ ਟ੍ਰੀਟਮੈਂਟ ਕੀਤੇ ਜਾਣਗੇ ਐਂਬੂਲੈਂਸ?
ਹਾਂ, ਕੋ ਟੋਟਲ ਜਾਣੀ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਆ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾਵਾਂਗੇ।
ਇਮਾਮ ਸਾਹਿਬ, ਇਹਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਤੇ ਜਾਏਗੀ ਕਿ
ਨਹੀਂ, ਨਹੀਂ, ਰੋਜ਼ ਅਸੀਂ ਦੇਖੋ, ਇਹ ਤਾਂ ਬਹੁਤ ਛੋਟੀ ਜਿਹੀ ਸੇਵਾ ਹੈ, ਸਰਕਾਰ ਵੀ ਕਰ ਰਹੀ ਹੈ, ਅਲੱਗ-ਅਲੱਗ ਐਨਜੀਓਜ਼ ਵੀ ਕਰ ਰਹੀਆਂ। ਸਾਡੀ ਜਿਹੜੀ ਅਹਿਰਾਰ ਫਾਊਂਡੇਸ਼ਨ ਹੈ, ਉਹ ਸਿੱਖ ਔਰ ਹਿੰਦੂ ਭਰਾਵਾਂ ਦੀ ਜਿਹੜੀਆਂ ਕਈ ਐਨਜੀਓਜ਼ ਚੱਲ ਰਹੀਆਂ, ਉਹਨਾਂ ਨਾਲ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ। ਰੋਜ਼ਾਨਾ ਡਾਕਟਰ ਸਾਡੇ ਅਲੱਗ-ਅਲੱਗ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੁਣ ਲਵਾਂਗੇ, ਮਤਲਬ ਜਿੱਥੇ ਜਿੱਥੇ ਜ਼ਰੂਰਤ ਹੋਏਗੀ, ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਹੈ ਉਹ ਨਵਾਂ ਰੂਟ ਤੈਅ ਰੋਜ਼ਾਨਾ ਅਲੱਗ ਜਗ੍ਹਾ ਤੇ 2-2.5 ਮਹੀਨੇ ਤੱਕ ਲਗਾਤਾਰ, ਜਦ ਤੱਕ, ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀਬਤ ਆ ਰਹੀ।
ਮਤਲਬ ਰੋਜ਼ ਅਲੱਗ ਜਗ੍ਹਾ ਤੇ?
ਅਸੀਂ ਕੱਲ੍ਹ ਪਰਸੋਂ ਵੀ ਗਏ ਸੀ ਤਰਨ ਤਾਰਨ ਦੇ ਇਲਾਕੇ 'ਚ, ਪਾਣੀ ਉਤਰਨ ਤੋਂ ਬਾਅਦ ਲੋਕਾਂ ਨੂੰ ਫਿੰਸੀਆਂ ਨਿਕਲ ਰਹੀਆਂ, ਫੰਗਲ ਇਨਫੈਕਸ਼ਨ ਹੋ ਰਿਹਾ, ਬੁਖਾਰ ਹੋ ਰਿਹਾ ਔਰ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮੱਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ, ਉਹਨਾਂ ਦੀ ਜਿਹੜੀ ਬਦਬੂ ਹੈ, ਸਮੈਲ, ਉਹਦੀ ਵਜ੍ਹਾ ਨਾਲ ਬੜੀ ਦਿੱਕਤ ਆ ਰਹੀ ਹੈ ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਿਹੜੀ ਉਹ ਜਾਰੀ ਰਹੇ।
ਜੀ, ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਪਬਲਿਕ ਨੂੰ ਤੇ ਕਾਫੀ ਲੋਕ ਤੁਹਾਡੇ ਨਾਲ ਜੁੜੇ, ਤੇ ਹੁਣ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੋਈ ਨਹੀਂ, ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ, ਭਰਾਵਾਂ ਨੂੰ ਅੱਜ ਮਸਜਿਦ 'ਚ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ, ਅਸੀਂ ਮਦਦ ਨਹੀਂ ਕਰ ਰਹੇ, ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ। ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਜਨਮ ਦਿਨ ਆਇਆ 6 ਤਰੀਕ ਨੂੰ ਆਈਓ, ਜਿਹਨੂੰ ਅਸੀਂ 12 ਵਫਾਤ ਵੀ ਕਹਿੰਦੇ ਹਾਂ, ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ 'ਚ ਇਸ ਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਹੈ ਆਪਣੇ ਹੜ੍ਹ ਪੀੜਤਾਂ ਦੇ ਉੱਤੇ ਖਰਚ ਕੀਤੀ ਜਾਵੇ, ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ। ਲੇਕਿਨ ਇਸ ਦੇ ਨਾਲ ਨਾਲ ਅਸੀਂ ਫਰਾਡ ਤੋਂ ਬਚਣ ਦੇ ਲਈ ਇਹ ਦੋ ਸਪਸ਼ਟ ਗੱਲਾਂ 'ਚ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ। ਜਿਹੜੇ ਲੋਕ ਆਪ ਆਏ, ਪਿਆਰ ਨਾਲ ਆਏ, ਮੁਹੱਬਤ ਨਾਲ ਆਏ, ਉਹਨਾਂ ਦਾ ਸਿਹਰਾ ਜੋ ਵੀ ਉਹਨਾਂ ਦਾ ਭੇਟਾ ਹੈ ਉਹ ਅਸੀਂ ਸਤਿਕਾਰ ਵਜੋਂ ਲਿੱਤਾ। ਲੇਕਿਨ ਅਸੀਂ ਇਹ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਕਿ ਅੱਗੇ ਤੋਂ, ਮਤਲਬ ਮਿਸਾਲ ਦੇ ਤੌਰ ਤੇ ਅਸੀਂ ਇਹਨੂੰ ਪ੍ਰੋਫੈਸ਼ਨ 'ਚ ਨਹੀਂ ਲੈ ਜਾਣਾ ਚਾਹੁੰਦੇ। ਮੁਹੱਬਤ ਦੀ ਗੱਲ ਹੈ, ਉਹਨੂੰ ਮੁਹੱਬਤ ਤੱਕ ਹੀ ਰੱਖਣਾ ਚਾਹੁੰਦੇ।
ਭਾਈਚਾਰਾ ਨਿਭਾਇਆ ਜਾ ਰਿਹਾ ਪੂਰੀ ਤਰ੍ਹਾਂ।
ਭਾਈਚਾਰਾ ਪੂਰੀ ਤਰ੍ਹਾਂ ਨਿਭਾਇਆ ਜਾ ਰਿਹਾ, ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ। ਹੁਣ ਤੱਕ ਜਿੰਨੇ ਵੀ ਮੁਸਲਮਾਨ ਭਰਾ ਬਾਹਰਲੇ ਸੂਬਿਆਂ ਤੋਂ ਆਏ, ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ, ਉਹਨਾਂ ਨੇ ਮੈਨੂੰ ਇਸ ਗੱਲ ਤੋਂ ਸੁਣ ਕੇ ਖੁਸ਼ੀ ਹੁੰਦੀ ਸੀ। ਉਹ ਕਹਿੰਦੇ, ਗਏ ਤਾਂ ਅਸੀਂ ਆਪ ਤੁਹਾਡੇ ਕੋਲ ਸੀਗੇ ਕਿ ਸਮਾਨ ਲੈ ਕੇ ਆਏ ਹਾਂ, ਰਾਹਤ ਦਾ ਸਮਾਨ ਲੈ ਆਏ, ਕੋਈ ਰਾਸ਼ਨ ਲੈ ਆਏ, ਤਰਪਾਲਾਂ ਲੈ ਆਏ, ਮੱਛਰਦਾਨੀਆਂ ਲੈ ਕੇ ਆਏ, ਡਾਈਪਰ ਲੈ ਆਏ, ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾਂ ਬਣਾ ਕੇ ਭੇਜੀਆਂ ਸੀ ਮਸਜਿਦਾਂ ਨੂੰ। ਲੇਕਿਨ ਜਦ ਕਿਤੇ ਗਏ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ ਵੀ, ਤੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ, ਚਾਹ ਪੀਓਗੇ ਕਿ ਨਹੀਂ ਪੀਓਗੇ। ਇਸ ਲਈ ਹੜ੍ਹ ਦੇ ਵਿੱਚ ਵੀ ਪੰਜਾਬੀਆਂ ਨੇ ਬਾਹਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ, ਚਾਹ ਪਾਣੀ ਪਿਲਾ ਕੇ ਭੇਜਿਆ। ਤੇ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ, ਜਿਨ੍ਹਾਂ ਨੇ ਭਾਈ ਮਰਦਾਨੇ, ਭਾਈ ਲਾਲੋ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ, ਜਿਹਦੇ 'ਚ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦੇ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਖੜ੍ਹੇ ਨਜ਼ਰ ਆਏ। ਔਰ ਅੱਜ ਵੀ ਮੈਂ ਸੋਚਦਾ ਕਿ ਇਹ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ ਹੈ ਨਜ਼ਰ ਆ ਰਹੀ ਹੈ।